ਅੱਛਾ, ਬੀਜੇਪੀ ਦਾ ਨਾਰਾ ਹੈ 400 ਪਾਰ, ਆਮ ਆਦਮੀ ਪਾਰਟੀ ਕਹਿੰਦੀ 13-0। ਓਨੈਸਟਲੀ ਦੱਸੋ, ਜੋ ਪੰਜਾਬ ਦੇ ਇਸ ਵੇਲੇ ਹਾਲਾਤ ਨੇ, ਤੁਹਾਡੀ ਪਾਰਟੀ ਕਿਵੇਂ ਪਰਫਾਰਮ ਕਰ ਸਕਦੀ, ਕਿੰਨੀਆਂ ਸੀਟਾਂ ਲੈ ਜਾਊਗੀ?
ਸਾਨੂੰ ਅੱਜ ਦੀ ਘੜੀ ਜੋ ਮਾਹੌਲ ਵੀ ਪੰਜਾਬ 'ਚ ਲੱਗ ਰਿਹਾ, ਜਿੰਨੇ ਜਗ੍ਹਾ ਤੇ ਵੋਟ ਜਿਹੜੀ ਹੈ ਉਹ ਡਿਵਾਈਡ ਹੋ ਰਹੀ ਹੈ, ਆਮ ਆਦਮੀ ਪਾਰਟੀ ਨੂੰ ਹੀ ਮੇਜਰ ਚੰਕ ਜਿਹੜਾ ਉਹ ਮਿਲਣਾ ਹੈ, ਕਿਉਂਕਿ ਅੱਜ ਦੀ ਘੜੀ ਨਾ ਅਕਾਲੀ ਦਲ ਦੇ ਪੱਲੇ ਕੁਛ ਹੈ, ਕਿਉਂਕਿ ਜਿਹੜੀ ਪਾਰਟੀ ਦਾ ਸਿਟਿੰਗ ਐਮਪੀ ਹੋਵੇ ਤੇ ਪ੍ਰਧਾਨ ਹੋਵੇ ਤੇ ਪ੍ਰਧਾਨ ਇਲੈਕਸ਼ਨ ਲੜਨ ਤੋਂ ਮਨਾ ਕਰ ਜੇ, ਤਾਂ it means ground ਤੇ ਸਥਿਤੀ ਉਹਨਾਂ ਨੂੰ ਵੀ ਪਤਾ ਸੁਖਬੀਰ ਸਿੰਘ ਬਾਦਲ ਨੂੰ ਵੀ ਕੀ ਹੈ। ਇਸੇ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਟਿਕਟ ਤੁਸੀਂ ਦੇਖੋ ਵੀ ਲਾਸਟ ਤੇ ਅਨਾਉਂਸ ਕੀਤੀ ਨਹੀਂ, ਜਿਹੜੇ ਸੀਨੀਅਰ ਲੀਡਰ ਹੈ, ਸਿਟਿੰਗ ਐਮਪੀ ਹੈ, ਤੁਹਾਨੂੰ ਪਹਿਲਾਂ ਕਰ ਦੇਣੀ ਚਾਹੀਦੀ ਸੀ, ਕਿਉਂਕਿ ਕਨਫਿਊਜ਼ ਸੀ, ਸਿਲੈਕਟ ਨਹੀਂ ਸੀ ਕਰ ਪਾ ਰਹੇ ਵੀ ਬਠਿੰਡਾ ਲੜਨੀ ਹੈ, ਫਿਰੋਜ਼ਪੁਰ ਲੜਨੀ ਹੈ ਕਿ ਖਡੂਰ ਸਾਹਿਬ ਤੋਂ ਜਾ ਕੇ ਲੜਨੀ ਹੈ। ਸੋ
ਅਲਾਇੰਸ ਦਾ ਵੀ ਵੇਟ ਕਰ ਰਹੇ ਸੀ ਬੀਜੇਪੀ ਨਾਲ, ਅਲਾਇੰਸ ਹੁੰਦਾ ਨਹੀਂ ਹੁੰਦਾ।
ਨਹੀਂ, ਅਲਾਇੰਸ ਵਾਲ ਤੇ ਗੱਲ ਜਿਹੜੀ ਹੈ ਕਲੀਅਰ ਹੋ ਚੁੱਕੀ ਸੀ। ਅੱਜ ਦੀ ਘੜੀ ਅਕਾਲੀ ਦਲ ਨੂੰ ਮੈਂ ਲਿਖ ਕੇ ਦੇਣ ਨੂੰ ਤਿਆਰ ਆ ਵੀ ਕੋਈ ਸੀਟ ਵੀ ਜਿਹੜੀ ਆ ਉਹ ਨਹੀਂ ਆਊਗੀ। ਉਹੀ ਬੀਜੇਪੀ ਦੇ ਹਾਲਾਤ ਨੇ, ਤੁਸੀਂ ਦੇਖੋ ਵੀ ਅੱਜ ਅਰਵਿੰਦ ਖੰਨਾ ਕਾਗਜ਼ ਭਰਨ ਵੀ ਮੁਸ਼ਕਲ ਉਹਨਾਂ ਲਈ ਹੋ ਗਿਆ ਸੀਗਾ, ਮੀਟਿੰਗਾਂ ਨਹੀਂ ਲੋਕ ਕਰਨ ਦੇ ਰਹੇ ਤੇ ਨਾ ਹੀ ਬੀਜੇਪੀ ਨੂੰ ਕੋਈ ਸੀਟ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਜਿਹੜੀ ਆ ਉਹ ਆ ਰਹੀ ਹੈ। ਉਹੀ ਹਾਲਾਤ ਕਾਂਗਰਸ ਦੇ ਆ, ਸਾਰੇ ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਆ, ਸਾਰੇ ਲੀਡਰਾਂ ਨੂੰ ਇਹ ਆ ਵੀ ਕਿਤੇ ਇਹ ਨਾ ਜਿੱਤ ਜੇ, ਇਹ ਨਾ ਜਿੱਤ ਜੇ। ਲਾਭ ਕਰਕੇ ਸਾਰਾ ਕੁਝ ਆਮ ਆਦਮੀ ਪਾਰਟੀ 'ਚ ਸਟੇਬਿਲਿਟੀ ਹੈ। ਅਸੀਂ ਪਿਛਲੇ 2 ਸਾਲ ਤੋਂ ਕੰਮ ਵੀ ਕੀਤਾ, ਡਿਲੀਵਰ ਵੀ ਕੀਤਾ, ਜਿਹਦੇ ਕਰਕੇ ਲੋਕ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਨੇ। ਹੁਣ ਜਿਹੜੇ ਪਰਿਵਾਰ ਦਾ ਸਾਲ ਦਾ 40-50 ਹਜ਼ਾਰ ਰੁਪਇਆ ਬਚਣ ਲੱਗ ਗਿਆ, ਉਹ ਕਿਉਂ ਨਹੀਂ ਵੋਟ ਪਾਊ, ਹਨਾ? ਖੇਤੀ ਪ੍ਰਧਾਨ ਸੂਬਾ ਹੈ, 30-30 ਹਜ਼ਾਰ ਦਾ ਡੀਜ਼ਲ ਬਚਣ ਲੱਗ ਗਿਆ, ਉਹ ਕਿਉਂ ਨਹੀਂ ਵੋਟ ਪਾਉਣਗੇ? ਸੋ ਸਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ 100% 13-0 ਕਰੂਗੀ।
ਅੱਛਾ, ਬੀਜੇਪੀ ਦਾ ਨਾਰਾ ਹੈ 400 ਪਾਰ, ਆਮ ਆਦਮੀ ਪਾਰਟੀ ਕਹਿੰਦੀ 13-0। ਓਨੈਸਟਲੀ ਦੱਸੋ, ਜੋ ਪੰਜਾਬ ਦੇ ਇਸ ਵੇਲੇ ਹਾਲਾਤ ਨੇ, ਤੁਹਾਡੀ ਪਾਰਟੀ ਕਿਵੇਂ ਪਰਫਾਰਮ ਕਰ ਸਕਦੀ, ਕਿੰਨੀਆਂ ਸੀਟਾਂ ਲੈ ਜਾਊਗੀ?
ਸਾਨੂੰ ਅੱਜ ਦੀ ਘੜੀ ਜੋ ਮਾਹੌਲ ਵੀ ਪੰਜਾਬ 'ਚ ਲੱਗ ਰਿਹਾ, ਜਿੰਨੇ ਜਗ੍ਹਾ ਤੇ ਵੋਟ ਜਿਹੜੀ ਹੈ ਉਹ ਡਿਵਾਈਡ ਹੋ ਰਹੀ ਹੈ, ਆਮ ਆਦਮੀ ਪਾਰਟੀ ਨੂੰ ਹੀ ਮੇਜਰ ਚੰਕ ਜਿਹੜਾ ਉਹ ਮਿਲਣਾ ਹੈ, ਕਿਉਂਕਿ ਅੱਜ ਦੀ ਘੜੀ ਨਾ ਅਕਾਲੀ ਦਲ ਦੇ ਪੱਲੇ ਕੁਛ ਹੈ, ਕਿਉਂਕਿ ਜਿਹੜੀ ਪਾਰਟੀ ਦਾ ਸਿਟਿੰਗ ਐਮਪੀ ਹੋਵੇ ਤੇ ਪ੍ਰਧਾਨ ਹੋਵੇ ਤੇ ਪ੍ਰਧਾਨ ਇਲੈਕਸ਼ਨ ਲੜਨ ਤੋਂ ਮਨਾ ਕਰ ਜੇ, ਤਾਂ it means ground ਤੇ ਸਥਿਤੀ ਉਹਨਾਂ ਨੂੰ ਵੀ ਪਤਾ ਸੁਖਬੀਰ ਸਿੰਘ ਬਾਦਲ ਨੂੰ ਵੀ ਕੀ ਹੈ। ਇਸੇ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਟਿਕਟ ਤੁਸੀਂ ਦੇਖੋ ਵੀ ਲਾਸਟ ਤੇ ਅਨਾਉਂਸ ਕੀਤੀ ਨਹੀਂ, ਜਿਹੜੇ ਸੀਨੀਅਰ ਲੀਡਰ ਹੈ, ਸਿਟਿੰਗ ਐਮਪੀ ਹੈ, ਤੁਹਾਨੂੰ ਪਹਿਲਾਂ ਕਰ ਦੇਣੀ ਚਾਹੀਦੀ ਸੀ, ਕਿਉਂਕਿ ਕਨਫਿਊਜ਼ ਸੀ, ਸਿਲੈਕਟ ਨਹੀਂ ਸੀ ਕਰ ਪਾ ਰਹੇ ਵੀ ਬਠਿੰਡਾ ਲੜਨੀ ਹੈ, ਫਿਰੋਜ਼ਪੁਰ ਲੜਨੀ ਹੈ ਕਿ ਖਡੂਰ ਸਾਹਿਬ ਤੋਂ ਜਾ ਕੇ ਲੜਨੀ ਹੈ। ਸੋ
ਅਲਾਇੰਸ ਦਾ ਵੀ ਵੇਟ ਕਰ ਰਹੇ ਸੀ ਬੀਜੇਪੀ ਨਾਲ, ਅਲਾਇੰਸ ਹੁੰਦਾ ਨਹੀਂ ਹੁੰਦਾ।
ਨਹੀਂ, ਅਲਾਇੰਸ ਵਾਲ ਤੇ ਗੱਲ ਜਿਹੜੀ ਹੈ ਕਲੀਅਰ ਹੋ ਚੁੱਕੀ ਸੀ। ਅੱਜ ਦੀ ਘੜੀ ਅਕਾਲੀ ਦਲ ਨੂੰ ਮੈਂ ਲਿਖ ਕੇ ਦੇਣ ਨੂੰ ਤਿਆਰ ਆ ਵੀ ਕੋਈ ਸੀਟ ਵੀ ਜਿਹੜੀ ਆ ਉਹ ਨਹੀਂ ਆਊਗੀ। ਉਹੀ ਬੀਜੇਪੀ ਦੇ ਹਾਲਾਤ ਨੇ, ਤੁਸੀਂ ਦੇਖੋ ਵੀ ਅੱਜ ਅਰਵਿੰਦ ਖੰਨਾ ਕਾਗਜ਼ ਭਰਨ ਵੀ ਮੁਸ਼ਕਲ ਉਹਨਾਂ ਲਈ ਹੋ ਗਿਆ ਸੀਗਾ। ਮੀਟਿੰਗਾਂ ਨਹੀਂ ਲੋਕ ਕਰਨ ਦੇ ਰਹੇ ਤੇ ਨਾ ਹੀ ਬੀਜੇਪੀ ਨੂੰ ਕੋਈ ਸੀਟ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਜਿਹੜੀ ਆ ਉਹ ਆ ਰਹੀ ਹੈ। ਉਹੀ ਹਾਲਾਤ ਕਾਂਗਰਸ ਦੇ ਆ, ਸਾਰੇ ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਆ। ਸਾਰੇ ਲੀਡਰਾਂ ਨੂੰ ਇਹ ਆ ਵੀ ਕਿਤੇ ਇਹ ਨਾ ਜਿੱਤ ਜੇ, ਇਹ ਨਾ ਜਿੱਤ ਜੇ। ਲਾਭ ਕਰਕੇ ਸਾਰਾ ਕੁਝ ਆਮ ਆਦਮੀ ਪਾਰਟੀ 'ਚ ਸਟੇਬਿਲਿਟੀ ਹੈ। ਅਸੀਂ ਪਿਛਲੇ 2 ਸਾਲ ਤੋਂ ਕੰਮ ਵੀ ਕੀਤਾ, ਡਿਲੀਵਰ ਵੀ ਕੀਤਾ, ਜਿਹਦੇ ਕਰਕੇ ਲੋਕ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਨੇ। ਹੁਣ ਜਿਹੜੇ ਪਰਿਵਾਰ ਦਾ ਸਾਲ ਦਾ 40-50 ਹਜ਼ਾਰ ਰੁਪਇਆ ਬਚਣ ਲੱਗ ਗਿਆ, ਉਹ ਕਿਉਂ ਨਹੀਂ ਵੋਟ ਪਾਊ, ਹਨਾ? ਖੇਤੀ ਪ੍ਰਧਾਨ ਸੂਬਾ ਹੈ, 30-30 ਹਜ਼ਾਰ ਦਾ ਡੀਜ਼ਲ ਬਚਣ ਲੱਗ ਗਿਆ, ਉਹ ਕਿਉਂ ਨਹੀਂ ਵੋਟ ਪਾਉਣਗੇ? ਸੋ ਸਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ 100% 13-0 ਕਰੂਗੀ।